ਲੋਕ ਹਿੱਤ ਲੋਕਾਂ ਦੀ ਆਵਾਜ਼ ਕਿਹਦਾ ਇੱਧਰ ਫੋਨ ਕਰੀ ਜਾਂਦੀ ਕਦੀ ਆਉਂਦੀ ਨਹੀਂ ਇੱਕ ਮਿੰਟ ਹਲੋ ਸੱਸੀ ਕਾਲ ਜੀ ਤੁਸੀਂ ਗੋਵਿੰਦਵਾਲ ਸਾਹਿਬ ਬਸ ਲੈ ਕੇ ਆਓ ਕੀ ਮਾਮਲਾ ਗੋਵਿੰਦਵਾਲ ਸਾਹਿਬ ਤੁਸੀਂ ਇੱਕ ਮਿੰਟ ਮੇਰੀ ਗੱਲ ਇੱਕ ਮਿੰਟ ਕੋਣ ਵੀ ਗੇਟ ਹੋ ਰਿਹਾ ਹੈ ਮੈਂ ਤਾਂ ਮੇਰਾ ਮੇਰਾ ਪ੍ਰਵਾਹ ਆਇਆ ਕੋਈ ਗੱਲ ਨਹੀਂ ਝੂਠ ਨਹੀਂ ਝੂਠ ਨਹੀਂ ਮੇਰੇ ਤੋਂ ਮਰ ਜਾਣ ਕਿ ਮੈਂ ਝੂਠ ਬੋਲਾਂ ਲੇ ਇਹ ਗੱਲ ਵਾਤੇ ਮੈਂ ਝੂਠ ਨਹੀਂ ਬੋਲਦਾ ਇਹ ਆ ਬੰਦਾ VIP ਸਵਾਰੀਆਂ ਮੇਰਾ ਡੈਡੀ ਆ ਮਮੀ ਆ ਸਿੱਤਰ ਹੈ ਗੱਡੀ ਨਹੀਂ ਆ ਪਿੱਛੇ ਸਾਰੀ ਗੱਡੀ ਖਾਲੀ ਨਹੀਂ ਜਾਣਾ ਇਹ ਮੈਡਮ ਵੀਆਈਪੀ ਕਿਆ ਬਜਾਤੀ ਗੱਲ ਬਣ ਜਾਂਦੀ ਕਿ ਇਹ ਮੇਰੀਆਂ ਆਪਣੇ ਪਰਿਵਾਰ ਆ ਗੱਲ ਤੇ ਨਹੀਂ ਆਬ ਬਕਰ ਸਿੱਤਰ ਦਾ ਰੀਡਰ ਲਗਾ ਲਓ ਮੇਰੇ ਸਵਾਲ ਪਾਗੜਾ ਇਹ ਕਿ ਤੱਕ ਦਾ ਗੱਦੇ ਦੇਖੋ ਮੇਰੇ ਕਸਾ ਮੈਂ ਕਾ ਮੇਰੇ ਕੱਲੇ ਕਰਕੇ ਸਾਰੇ ਆਈਆਂ ਸਾਰੀਆਂ ਕਾ ਮੈਂ ਕਹਿੰਦਾ ਕਈ ਤੁਸੀਂ ਮੈਨੂੰ ਵੈਸੇ ਕਹਿ ਦਿੰਦੇ ਸੀ ਸੁਝਾਦਾ ਨਹੀਂ ਯਾਰ ਬੋਲ ਇੱਕ ਮਿੰਟ ਮੇਰੇ ਨਾਲ ਇਹਨੂੰ ਮਾਰ ਨੀ ਬਹੁਤ ਨਹੀਂ ਕੱਢਣੀ ਹਾਲ ਤੋਂ ਜਾ ਮੈਂ ਹੋਏ ਕੋਈ ਗਾਲ ਨਹੀਂ ਕੱਢਣੀ ਜਿਹੜੀ ਵੀ ਸਵਾਰੀ ਦਾ ਮਰਜ਼ੀ ਫੈਲ ਮੈਂ ਕਹਿੰਦਾ ਕਿ ਤੂੰ ਦੇ ਨਹੀਂ ਅਸੀਂ ਕਦੇ ਨਹੀਂ ਵੱਡਾ ਜਗਾ ਕੋਈ ਨਹੀਂ ਮੈਂ ਵੀ ਡੇਲੀ ਹੋਣੀ ਹੈ ਮੈਂ ਵੀ ਡੇਲੀ ਹੋਣੀ ਹੈ ਬੀਬੀ ਇੱਥੇ ਸਾਡੇ ਨਾਲ ਗੱਲ ਕਰੋ ਬੈਸ ਬੰਦ ਕਰੋ ਰਕਮ ਬਸ ਬੁਰੀਆ ਜੇਰਮਾ ਸਾਹਿਬ ਬਟੂਏ ਦੇ ਮੇਰੇ ਨਾਲੋਂ ਦੋ ਮਿੰਟ ਚਰਾਓ ਤੂੰ ਇਹਦਾ ਦੋ ਮਿੰਟ ਇਹਦਾ ਬੁਰੀਆ ਤੂੰ ਕੀਤੇ ਸਾਰੇ ਕਾਜ ਨੇ ਟੇਕੀਏ ਇਸ ਤੋਂ ਕਿਹਦਾ ਡਿਫਰ ਲੱਗਦੀ ਹੈ ਅਦਾਲਤ ਦੀ ਇਹਨਾਂ ਦੇ ਅੰਦਰ ਕਰਾਉਣੇ ਨੂੰ ਆਓ ਜੋ ਇੱਧਰ ਇੱਕ ਮਿੰਟ ਪਾਗਲ ਕਾਦੀ ਮੈਂ ਨਾ ਬੁਰੀਆ ਅਗਰੀ ਬੈਂਚੀੜੀ ਕਰਦੀ ਇਹਦੀ ਸਾਡੀ ਇਹ ਕੀ ਦੀ ਬੈਂਚੀੜੀ ਨਹੀਂ ਛੋੜਨਾ ਕੋਈ ਨਹੀਂ ਮੈਨੂੰ ਇੱਛਾ ਕਰਦਾ ਜੇ ਮੈਂ ਤੁਹਾਨੂੰ ਵੀਡੀਓ ਦਾ ਚਾਰਮ ਕਿਹਾ ਆ ਜਾ ਮੈਂ ਤੁਹਾਨੂੰ ਰੋਕਾਂਗੀ ਜੇ ਤੁਸੀਂ ਸ਼ਕਲੋਂ ਨੂੰ ਵੇਖੀਏ ਮੈਨੂੰ ਕਹਿੰਦਾ ਮੈਂ ਤੈਨੂੰ ਗਾਲ ਕੱਢ ਡਰਾਈਵਰ ਆ ਉਹ ਡਰਾਈਵਰ ਆ ਤੈਨੂੰ ਕੁਝ ਕਿਹਾ ਅੱਛਾ ਲੈਣਾ ਮੈਨੂੰ ਤੈਨੂੰ ਕੁਝ ਕਿਹਾ ਮੈਂ ਉਹ ਮੇਰੇ ਨਾਲ ਬੋਲਿਆ ਉਹਨੇ ਮੈਨੂੰ ਲੈ ਕੇ ਗੱਲ ਕਰਨ ਲੱਗਿਆ ਇੱਕ ਵਾਰੀ ਕਹਿ ਦਿੰਦਾ ਕਿ ਉਹ ਵੀ ਜਾਓ ਇੱਕ ਮਿੰਟ ਇਹਨੇ ਖਰਾਬ ਨਾ ਕਰ ਲੋਕਾਂ ਨੂੰ ਹਾਜੀ ਬੜੀ ਕੀ ਨਾ ਜੀ ਮੇਰਾ ਛੇਪਾਲ ਸਿੰਘ ਛੇਪਾਲ ਸਿੰਘ ਕੀ ਹੈ ਮਾਮਲਾ ਸਾਰਾ ਜਿਹੜਾ ਵਾਸਤਾ ਦੀ ਥਾਂ ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ ਗੋਇੰਦਵਾਲ ਸਾਹਿਬ ਦੇ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ ਅਗਲੀਆਂ ਛੀਟਾਂ ਭਰਗੀਆਂ ਸੀ ਇਹ ਮਗਰ ਛੀਟਾਂ ਖਾਲੀ ਪਈਆਂ ਅਸੀਂ ਇਹ ਬੀਬੀ ਜੀ ਕਹਿੰਦੇ ਮੱਗੇ ਬੈਣਾ ਤੇ ਮੇਰੇ ਨਾਲ ਦੇ ਨੇ ਗੱਲ ਕਹੀਆ ਕਨੈਕਟਰ ਸਾਹਿਬ ਨੇ ਕਿ ਤੁਸੀਂ ਮੱਗਰ ਬਹਿਜੋ ਮਗਰ ਛੀਟਾਂ ਖਾਲੀ ਹੈਗੀਆਂ ਵਾ ਤੇ ਇਹ ਕਹਿੰਦੀ ਮੈਂ ਹਾਂ ਅੱਗੇ ਬਹਿਣਾ ਵਾ ਮੈਂ ਵੀ ਆਈ ਪੀ ਆਂ ਨੌਪਦਾ ਜਿਹੜੀ ਬਸ ਥਾਣੇ ਲੈ ਕੇ ਹੁਣ ਪਈ ਪਹੁੰਚਦੀ ਆ ਮੈਂ ਵੀਆਈਪੀ ਆ ਮੈਂ ਅੱਗੇ ਹੀ ਬਹਿਣਾ ਨਾਲ ਦੇ ਮੇਰੇ ਕਨੈਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚਲ ਜਿਓ ਤੁਸੀਂ ਵੀ ਪਿੱਛੇ ਸੀਟਾਂ ਖਾਲੀ ਪਈਆਂ ਹਾਂ ਆਮ ਬਾਰ ਬਾਰ ਕਹਿੰਦੀ ਮੈਂ ਵੀਆਈਪੀ ਆ ਇਤੋਂ ਕਰਦਾ ਕੱਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੋਣ ਵੱਧ ਬੋਲਣ ਵਾਲਾ ਮੈਂ ਤਾਂ ਮੈਂ ਤੇਰੇ ਚਪੇੜ ਮਾਰਨੀ ਆ ਚਪੇੜਾ ਮਾਰ ਦੇ ਤੁਮਕੀਆਂ ਦਿੱਤੀਆਂ ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ ਅਈਏ ਭਾਈ ਸਾਹਿਬ ਇਹ ਝਗੜਾ ਚੰਗਾ ਨਹੀਂ ਹੁੰਦਾ ਤੁਸੀਂ ਨਾ ਕਰੋ ਕਰਦਾ ਆਂਦੀ ਮੈਂ ਅੱਗੇ ਬੰਦੇ ਸੱਦਣੇ ਅਸਰ ਵਾਲੇ ਬੰਦੇ ਸੱਦਨੇ ਆਂ ਆਂ ਬੰਦੇ ਆਲਾ ਕੰਮ ਨਾ ਕਰੋ ਅਸਕਰ ਸ਼ਾਮਾਂ ਦਾ ਟਾਈਮ ਆ ਲੋਕਾਂ ਨੇ ਘਰੋ ਘਰੀ ਜਾਣਾ ਹੈਗਾ ਵਾ ਇਹ ਕੰਮ ਚੰਗਾ ਨਹੀਂ ਕਿ ਇੰਨੀ ਤੜਕੇ ਤੇ ਗਾਈ ਹੋਈਆਂ ਆਂ ਅਸੀਂ ਬਾਅਦ ਵਿੱਚ ਗੱਡੀ ਚੰਗੀ ਲਾਜੋ ਉਹ ਕਰਕੇ ਸਾਨੂੰ ਅਜੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ ਇੱਥੇ ਕੋਲ ਲੱਗੇ ਥਾਣਾ ਵਾ ਅਸੀਂ ਥਾਣੇ ਗੱਡੀ ਲੱਗੀ ਸਵਾਈ ਜਾ ਕਰਕੇ ਬਾਕੀ ਸਵਾਗੀਆਂ ਸਾਰੀਆਂ ਕੱਜਾਂ ਸਾਰੀਆਂ ਪਰੇਸ਼ਾਨ ਹੋਣ ਰਹੀਆਂ ਸਾਰੀਆਂ ਟੋਟਲ ਪਰੇਸ਼ਾਨ ਹੋਣ ਰਹੀਆਂ ਸ਼ਾਮਾਂ ਦਾ ਟਾਈਮ ਆ ਜੀ ਨਿਕਨਗੇ ਬੱਚੇ ਆ ਆਹ ਗੱਲ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੋਬ ਹੀ ਕਰਦੇ ਕੋਈ ਸਰਕਾਰੀ ਪਤਾ ਨਹੀਂ ਸਾਨੂੰ ਵੀਆਈਪੀ ਦੀ ਧਮਕੀਆਂ ਦੇਣ ਕਹਿੰਦੇ ਮੈਂ ਵੀਆਈਪੀ ਹਾਂ ਵੀਆਈਪੀ ਸ਼ੀਟ ਤੇ ਬਣਾ ਦੇ ਦੋ ਜਿਹੜੇ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ ਉਹ ਕੌਣ ਸੀ ਜਨਤੀ ਤੇ ਕੀ ਕਹਿ ਰਿਹਾ ਉਹਨੇ ਉਹ ਕਹਿੰਦੇ ਸੀ ਲੱਖਾ ਚੇਅਰਮੈਨ ਬਲਟੋਏ ਦਾ ਹਾਂਜੀ ਤੇ ਮੇਰਾ ਪਿੰਡੂ ਬਲਟੋਆ ਜੀ ਸਿੱਧੀ ਜੀ ਗੱਲ ਉਹ ਮੈਂ ਆਪ ਗੱਲ ਕੀਤੀ ਵੀ ਦੱਸੋ ਵੀ ਵੀਰ ਜੀ ਕੀ ਗੱਲ ਆ ਉਹ ਅੱਗੋਂ ਉਹਨਾਂ ਨੇ ਵੀ ਗੱਲ ਅਣਸੁਣੀ ਜੀ ਕਰਤੀ ਬਾਅਦ ਚ ਉਹਨਾਂ ਨੇ ਕੋਈ ਖਾਸ ਸਪੋਰਟ ਨਹੀਂ ਕੀਤੀ ਦਾ ਥਾਣੇ ਆਏ ਤੇ ਕੀ ਮੰਗ ਕਰਦੇ ਉਹਨਾਂ ਆਏ ਮੰਗ ਕਰਦੇ ਆ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਸਾ ਇਹ ਬੀਬੀ ਜੀ ਹੋਣਾ ਨੇ ਜੋ ਵੀ ਕਾਨੂੰਨ ਦੇ ਵਿੱਚ ਰਹਿ ਗਏ ਜੋ ਵੀ ਹਾਨੂੰ ਇਹ ਚਾਹੀਦਾ ਵੇ ਮਦਦ ਕੀਤੀ ਜਾਵੇ